ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਆਸ ਕਰਦਾ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਦੀ ਜੋ ਵੀਡੀਓ ਆ ਤਲਵੰਡੀ ਸਾਬੋ ਟਰੈਕਟਰ ਮੰਡੀ ਦੀ। ਪਹਿਲਾ ਟਰੈਕਟਰ ਆਪਾਂ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ ਸੋਨਾਲੀਕਾ 60 RX 2013 model, top model tractor, 4,45,000 ਰੁਪਈਆ ਮਾਲਕ ਦੀ ਡਿਮਾਂਡ। ਰੰਗ ਰੋਗਨ ਤੁਸੀਂ ਵੀਡੀਓ 'ਚ ਟਰੈਕਟਰ ਦਾ ਦੇਖ ਸਕਦੇ ਹੋ। ਕੁਛ ਕੰਡੀਸ਼ਨ ਅਸੀਂ ਤੁਹਾਨੂੰ ਦੱਸ ਦਿੰਨੇ ਹੁੰਦੇ ਆ, ਕਿਉਂਕਿ ਟਾਇਰਾਂ ਦਾ ਅੰਦਾਜ਼ਾ ਲਾ ਸਕਦੇ ਹੁੰਦੇ ਆ ਜਾਂ ਰੰਗ ਰੋਗਨ ਦਾ ਦੇਖਣ 'ਚ, ਪਰ ਇੰਜਨ ਦੀ ਜੋ ਤਸੱਲੀ ਕਰਨੀ ਹੁੰਦੀ ਹੈ ਇਹ ਤਾਂ ਤੁਸੀਂ ਆਪ ਚਲਾ ਕੇ ਕਰਨੀ ਹੁੰਦੀ ਆ। ਇਹੀ ਚੀਜ਼ਾਂ ਮੇਨ ਹੁੰਦੀਆਂ, ਟਾਇਰ ਤੇ ਇੰਜਨ। ਬੈਕ ਸਾਈਡ ਦੇ ਟਾਇਰ ਆ ਜਿਹੜੇ MRF ਦੇ 16 ਦੇ ਟਾਇਰਾਂ 'ਚ ਟਰੈਕਟਰ ਬਿਲਕੁਲ ਸਾਫ਼ ਰੰਗ ਰੋਗਨ ਦਾ। ਉਸ ਦੇ ਨਾਲ ਆ ਗਿਆ ਜੀ ਨਿਊ ਹਾਲੈਂਡ 3630, ਬਿਲਕੁਲ ਸਾਫ਼ ਕੰਡੀਸ਼ਨ ਦਾ ਟਰੈਕਟਰ ਆ। ਟਾਇਰ ਵੀ ਬਿਲਕੁਲ ਬੈਕ ਸਾਈਡ ਦੇ ਨਵੇਂ ਕਹਿ ਸਕਦੇ ਆਪਾਂ, 95 ਪੈਸੇ। ਪੋਲੋ ਕੰਪਨੀ ਦੇ ਟਾਇਰ ਆ, 16 9 28 ਦੇ ਟਾਇਰ ਆ। ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ਼ ਆ, ਮਾਡਲ ਵੀ ਉੱਚਾ, 2020 ਆ। 7,50,000 ਰੁਪਈਆ ਡਿਮਾਂਡ ਆ ਤੇ ਹਰਿਆਣਾ ਨੰਬਰ ਟਰੈਕਟਰ ਆ। ਇਹ ਬਿਲਕੁਲ ਸਾਫ਼ ਟਰੈਕਟਰ ਆ ਜੀ, ਸ਼ਾਇਦ ਇਹ ਸਪੈਸ਼ਲ ਐਡੀਸ਼ਨ ਟਰੈਕਟਰ ਆ ਜੀ। 3 ਸਪੀਡਾਂ 'ਚ, ਉਹ ਤੁਹਾਨੂੰ ਅਸੀਂ ਵੇਖ ਕੇ ਦੱਸ ਦਿੰਨੇ ਆ। ਬਿਲਕੁਲ 3 ਸਪੀਡ 'ਚ ਆ ਜੀ, ਸਪੈਸ਼ਲ ਐਡੀਸ਼ਨ ਟਰੈਕਟਰ ਆ ਜੀ। 750 ਡਿਮਾਂਡ ਆ ਮਾਲਕ ਦੀ। ਉਸ ਦੇ ਨਾਲ ਆ ਗਏ ਫਾਰਮ 6055, ਰੰਗ ਰੋਗਨ ਦਾ ਟਰੈਕਟਰ ਇਹ ਵੀ ਬਿਲਕੁਲ ਸਾਫ਼ ਆ, ਪਾਵਰ ਆ ਜੀ। ਟਾਇਰ ਇਸ ਦੇ ਵੀ ਬਿਲਕੁਲ ਨਵੇਂ ਆ, 16 ਦੇ ਟਾਇਰਾਂ 'ਚ ਆ ਜੀ। 2018 ਮਾਡਲ ਆ, 595 ਮਾਲਕ ਦੀ ਡਿਮਾਂਡ ਹੈ ਜੀ। ਬਿਲਕੁਲ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ ਜੀ। ਲੋ ਜੀ, ਉਸ ਦੇ ਨਾਲ ਆ ਗਿਆ ਸਵਰਾਜ 855 2017 ਮਾਡਲ, 485 ਮਾਲਕਾਂ ਦੀ ਡਿਮਾਂਡ ਆ। ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ਼ ਆ ਤੇ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਆ। ਉਸ ਦੇ ਨਾਲ ਆ ਗਿਆ ਫਾਰਮ 60 2011 ਮਾਡਲ, 375, ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ਼ ਆ, ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਆ ਜੀ। ਉਹਦੇ ਨਾਲ ਆ ਗਿਆ ਜੀ ਜੌਂਡੀਅਰ 5050D 2017 model ਆ ਜੀ, 5,15,000 ਰੁਪਈਆ ਮਾਲਕ ਦੀ ਡਿਮਾਂਡ ਆ ਜੀ। ਉਸ ਦੇ ਨਾਲ ਆ ਗਈ ਅਰਜਨ 605, ਰੰਗ ਰੋਗਨ ਦਾ ਟਰੈਕਟਰ ਇਹ ਵੀ ਬਿਲਕੁਲ ਸਾਫ਼ ਆ ਜੀ ਤੇ ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਆ। 2012 ਮਾਡਲ ਆ, 3,85,000 ਰੁਪਈਆ ਮਾਲਕਾਂ ਦੀ ਡਿਮਾਂਡ ਆ ਜੀ। ਸੋ ਤੈਨੂੰ ਚਾਚੇ ਜੱਸੇ ਦਾ ਨੰਬਰ ਪਤਾ? ਇੱਕ ਮਿੰਟ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਹ ਟਰੈਕਟਰ ਜਿਹੜੇ ਆਪਾਂ ਤੁਹਾਨੂੰ 7-8 ਦਿਖਾਏ ਆ, ਇਹਨਾਂ ਦੇ ਮਾਲਕ ਦਾ ਨੰਬਰ ਆਪਣੇ ਕੋਲ ਹੈਗਾ ਤੇ ਤੁਹਾਡੇ ਨਾਲ ਸ਼ੇਅਰ ਕਰਦੇ ਆ। ਤੇ ਜੇ ਕਿਸੇ ਵੀ ਬਾਈ ਨੂੰ ਕੋਈ ਵੀ ਟਰੈਕਟਰ ਲੈਣਾ ਹੋਵੇ, 6055, 3630 ਸਪੈਸ਼ਲ ਐਡੀਸ਼ਨ, ਉਸ ਤੋਂ ਬਾਅਦ ਆ ਗਿਆ ਸੋਨਾਲੀਕਾ, ਉਹਦੇ ਨਾਲ ਆ ਗਿਆ 3630, 724, ਤੇ ਫਾਰਮ 855 ਤੇ ਉਸ ਦੇ ਨਾਲ ਆ ਗਿਆ ਫਾਰਮ 60 50 50 ਡੀ ਤੇ ਉਸ ਦੇ ਨਾਲ ਆ ਗਿਆ ਅਰਜਨ। ਇਹ ਟਰੈਕਟਰ ਖਰੀਦਣੇ ਚਾਹੁੰਦੇ ਹੋ ਤਾਂ ਮਾਲਕ ਦਾ ਨੰਬਰ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਕਿਸੇ ਵੀ ਬਾਈ ਨੂੰ ਕੋਈ ਵੀ ਟਰੈਕਟਰ ਪਸੰਦ ਆਵੇ ਤਾਂ ਮਾਲਕ ਨਾਲ ਸੰਪਰਕ ਕਰ ਸਕਦੇ ਆ। ਬਾਈ ਜੀ, ਨੰਬਰ ਦੱਸਿਓ। 98723 33187, ਜਸਕਰਨ ਸਿੰਘ ਨਾਮ ਨਾ ਜੀ? ਜਸਕਰਨ ਸਿੰਘ ਬਾਈ ਦਾ ਨਾਮ ਆ। ਤੇ ਵੀਡੀਓ 'ਚ ਨੰਬਰ ਲੈ ਕੇ ਕੋਈ ਵੀ ਟਰੈਕਟਰ ਪਸੰਦ ਆਵੇ ਤਾਂ ਤੁਸੀਂ ਖਰੀਦ ਸਕਦੇ ਹੋ। ਸੋ ਉਸ ਦੇ ਨਾਲ ਤੁਹਾਨੂੰ ਜਿਹੜੇ ਟਰੈਕਟਰ ਦਿਖਾ ਰਹੇ ਹਾਂ, ਫਾਰਮ 60 99 ਮਾਡਲ, 2,20,000 ਰੁਪਈਆ ਮਾਲਕਾਂ ਦੀ ਡਿਮਾਂਡ। ਰੰਗ ਰੋਗਨ ਜੋ ਵੀ ਹੈ ਤੁਹਾਨੂੰ ਦਿਖਾਈ ਦੇ ਰਿਹਾ, ਟਾਇਰਾਂ ਦੀ ਕੰਡੀਸ਼ਨ ਵੀ ਠੀਕ ਠਾਕ ਹੈ ਜੀ। ਉਸ ਦੇ ਨਾਲ ਆ ਗਿਆ ਜੀ 94 ਮਾਡਲ, 1,38,000 ਰੁਪਈਆ ਡਿਮਾਂਡ। ਟਾਇਰ ਬਿਲਕੁਲ ਸਾਫ਼ ਪਏ ਬੈਕ ਸਾਈਡ ਦੇ ਤੇ ਫਰੰਟ ਦੇ ਟਾਇਰ ਘੱਸ ਪਏ ਜੀ। ਉਸ ਦੇ ਨਾਲ ਆ ਗਿਆ 2000 ਮਾਡਲ ਆ ਜੀ, 248 6 ਚਾਰੀ ਤੇ ਰੰਗ ਰੋਗਨ ਦਾ ਟਰੈਕਟਰ ਜੋ ਵੀ ਹੈ ਤੁਸੀਂ ਦੇਖ ਸਕਦੇ ਹੋ। ਟਾਇਰਾਂ ਦੀ ਕੰਡੀਸ਼ਨ ਸਾਫ਼ ਹੈ ਜੀ। ਪੰਜਾਬ ਨੰਬਰ ਟਰੈਕਟਰ ਆ, PB 18 ਜੀ। ਉਸ ਦੇ ਨਾਲ ਆ ਗਿਆ 735, ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ਼ ਹੈ ਜੀ। ਉੱਪਰੋਂ ਸ਼ੋਅ ਤੋਂ ਜ਼ਰੂਰ ਮਿਸਿੰਗ ਹੋਇਆ ਰੰਗ, ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਆ। ਪੰਜਾਬ ਨੰਬਰ ਆ PB 03, 99 model ਆ, 1,70,000 ਰੁਪਈਆ ਮਾਲਕਾਂ ਦੀ ਡਿਮਾਂਡ ਹੈ ਜੀ। ਉਸ ਦੇ ਨਾਲ ਆ ਗਈ ਸਵਰਾਜ 855, 2012 ਮਾਡਲ ਆ, 3,85,000 ਰੁਪਈਆ ਡਿਮਾਂਡ। ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਘੱਸ ਪਈ ਆ, ਫਰੰਟ ਦੇ ਟਾਇਰ ਸਾਫ਼ ਆ, ਪਾਵਰ ਨਹੀਂ ਕੀਤਾ ਹੋਇਆ ਜੀ ਇਹ ਟਰੈਕਟਰ। ਉਹਦੇ ਨਾਲ ਆ ਗਏ ਨਿਊ ਹਾਲੈਂਡ 3630, ਹਰਿਆਣਾ ਨੰਬਰ, 2008 ਮਾਡਲ, 3,65,000 ਰੁਪਈਆ ਡਿਮਾਂਡ, 16 ਦੇ ਟਾਇਰਾਂ 'ਚ, ਪਾਵਰ ਸਟੀਅਰਿੰਗ ਜੀ। 2008 ਦੀ ਡਿਮਾਂਡ 365 ਆ। ਉਸ ਦੇ ਨਾਲ ਆ ਗਿਆ ਸੋਨਾਲੀਕਾ 750, 2008 ਮਾਡਲ ਆ ਜੀ, 2,75,000 ਰੁਪਈਆ ਡਿਮਾਂਡ ਹੈ ਜੀ। ਉਸ ਦੇ ਨਾਲ ਆ ਗਿਆ ਜੀ 855, ਰੰਗ ਰੋਗਨ ਜੋ ਵੀ ਹੈ ਤੁਸੀਂ ਵੇਖ ਸਕਦੇ ਹੋ ਵੀਡੀਓ 'ਚ। ਟਾਇਰਾਂ ਦੀ ਕੰਡੀਸ਼ਨ ਬੈਕ ਸਾਈਡ ਦੇ 50 55 ਪੈਸੇ ਆ, ਫਰੰਟ ਤੇ ਸਾਫ਼ ਆ, ਹਰਿਆਣਾ ਨੰਬਰ ਆ ਜੀ। 2009 ਮਾਡਲ ਆ, 325 ਡਿਮਾਂਡ ਹੈ। ਉਹਦੇ ਨਾਲ ਆ ਗਈ ਆਈਸ਼ਰ 2011, 225 ਡਿਮਾਂਡ ਆ ਜੀ। ਰੰਗ ਰੋਗਨ ਦਾ ਟਰੈਕਟਰ ਸਾਫ਼ ਆ, ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਆ ਜੀ। ਉਸ ਦੇ ਨਾਲ ਆ ਗਿਆ ਜੀ 855, ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਟਰੈਕਟਰ ਦਾ ਸਾਫ਼ ਆ। ਟਾਇਰਾਂ ਦੀ ਫਰੰਟ ਦਿਆਂ ਦੀ ਕੰਡੀਸ਼ਨ ਬਿਲਕੁਲ ਸਾਫ਼ ਆ, ਬੈਕ ਸਾਈਡ ਦੇ ਟਾਇਰਾਂ ਦੀ ਵੀ ਕੰਡੀਸ਼ਨ ਠੀਕ ਠਾਕ ਹੈ। 2002 ਮਾਡਲ, 3 ਲੱਖ ਰੁਪਈਆ ਪੂਰੀ ਡਿਮਾਂਡ ਹੈ ਜੀ। ਉਹਦੇ ਨਾਲ ਆ ਗਿਆ ਜੀ ਸੋਨਾਲੀਕਾ 750, 2013 ਮਾਡਲ ਆ, 4,10,000 ਰੁਪਈਆ ਡਿਮਾਂਡ ਹੈ ਜੀ। ਟਾਇਰ ਬਿਲਕੁਲ ਬੈਕ ਸਾਈਡ ਦੇ ਸਾਫ਼ ਹੈ ਜੀ, MRF ਦੇ ਟਾਇਰ ਆ ਤੇ ਸ਼ਾਇਦ 16 ਦੇ ਟਾਇਰਾਂ 'ਚ ਹੈ ਜੀ, ਬਿਲਕੁਲ 16 ਦੇ ਟਾਇਰਾਂ 'ਚ ਹੈ ਟਰੈਕਟਰ। 2013 ਮਾਡਲ, 4.10 ਡਿਮਾਂਡ। ਉਹਦੇ ਨਾਲ ਆ ਗਿਆ ਸਵਰਾਜ 855, 2014 ਮਾਡਲ, 4,95,000 ਰੁਪਈਆ ਡਿਮਾਂਡ।
ਤੇ ਬੈਕ ਸਾਈਡ ਦੇ ਟਾਇਰ ਵੀ ਸਾਫ਼ ਆ, ਫਰੰਟ ਦੇ ਟਾਇਰ ਵੀ ਬਿਲਕੁਲ ਸਾਫ਼ ਆ ਤੇ ਪਾਵਰ ਸਟੀਅਰਿੰਗ ਆ ਜੀ ਇਹ ਟਰੈਕਟਰ। ਉਸ ਦੇ ਨਾਲ ਆ ਗਈ 855, ਰੰਗ ਰੋਗਨ ਜੋ ਵੀ ਹੈ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ।
ਅੱਛਾ ਬੰਪ ਉਹ
2011 ਮਾਡਲ, 375 ਆ ਜੀ ਡਿਮਾਂਡ। ਰੰਗ ਰੋਗਨ ਦਾ ਟਰੈਕਟਰ ਸਾਫ਼ ਆ, ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਹੈ। 11 ਦੀ ਡਿਮਾਂਡ, 375 ਆ, ਪੰਜਾਬ ਨੰਬਰ ਆ ਜੀ। ਉਸ ਦੇ ਨਾਲ ਆ ਗਿਆ ਜੀ 60 ਫਾਰਮ, 2001 ਮਾਡਲ, 2,10,000 ਰੁਪਏ ਡਿਮਾਂਡ ਹੈ ਜੀ।
ਬੰਦੇ ਹੁੰਦੇ ਉਹ ਜਰੱਕ ਦੇ ਨੇ ਡੁੱਕ ਲਿਆ ਇਹ ਜੀ।
ਫਰੰਟ ਦੇ ਟਾਇਰ ਵੀ ਬਿਲਕੁਲ ਸਾਫ਼ ਅਤੇ ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਹੈ। ਉਸ ਦੇ ਨਾਲ ਆ ਗਿਆ 415 ਮਹਿੰਦਰਾ, ਰੰਗ ਰੋਗਨ ਦਾ ਬਿਲਕੁਲ ਸਾਫ਼ ਹੈ ਟਰੈਕਟਰ, ਪਾਵਰ ਸਟੀਅਰਿੰਗ ਤੇ 13 ਦੇ ਟਾਇਰਾਂ 'ਚ ਹੈ ਜੀ, ਬਿਲਕੁਲ ਨਵੇਂ ਟਾਇਰਾਂ 'ਚ ਹੈ ਜੀ। ਜੇ ਇਹਦੇ ਮਾਡਲ ਦੀ ਗੱਲ ਕਰੀਏ, ਮਾਡਲ 19 ਹੈ ਜੀ, 3,98,000 ਰੁਪਈਆ ਡਿਮਾਂਡ ਆ ਮਾਲਕ ਦੀ। ਉਹਦੇ ਨਾਲ ਆ ਗਿਆ 5310, 16 ਦੇ ਟਾਇਰਾਂ 'ਚ ਟਰੈਕਟਰ ਆ, ਬਿਲਕੁਲ ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਆ, ਨਵੇਂ ਟਾਇਰ ਆ, 2022 ਮਾਡਲ ਆ, 875 ਮਾਲਕਾਂ ਦੀ ਡਿਮਾਂਡ ਆ ਜੀ। ਉਹਦੇ ਨਾਲ ਆ ਗਈ 3600 ਫੋਰਡ, 94 ਮਾਡਲ, 1,35,000 ਰੁਪਈਆ ਡਿਮਾਂਡ। ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਸਾਫ਼ ਹੈ ਜੀ। ਉਸ ਦੇ ਨਾਲ ਆ ਗਈ 735,
94।
ਇਹ ਵਿਕਾਊ ਨਹੀਂ ਹੈ ਟਰੈਕਟਰ ਜੀ, ਠੀਕ ਹੈ। ਉਸ ਦੇ ਨਾਲ ਮਸ਼ੀਨ ਲੈ ਕੇ ਆਈ ਇਹਦੇ ਨਾਲ ਆਹ 2010 ਮਾਡਲ ਮਸ਼ੀਨ ਆ ਵਿਸ਼ਵਕਰਮਾ ਵਾਲਿਆਂ ਦੀ, ਸੌਰੀ 2019 ਮਾਡਲ ਆ ਜੀ, ਤੇ ਮਾਡਲ 19 ਹੈ ਜੀ, 2,10,000 ਰੁਪਈਆ ਡਿਮਾਂਡ ਆ। ਬਾਈ ਮੋਬਾਈਲ ਨੰਬਰ ਦੱਸੋਗੇ ਆਪਣਾ? ਮੋਬਾਈਲ 90417 11974।
90417 ਬਾਈ 11974।
ਲਓ ਜੀ, 2,10,000 ਰੁਪਈਆ ਮਾਲਕ ਦੀ ਡਿਮਾਂਡ ਆ ਤੇ 19 ਮਾਡਲ ਮਸ਼ੀਨ ਆ ਵਿਸ਼ਵਕਰਮਾ ਵਾਲਿਆਂ ਦੀ। ਤੁਸੀਂ ਦੇਖ ਸਕਦੇ ਹੋ ਕੰਡੀਸ਼ਨ ਜੋ ਵੀ ਤੁਹਾਨੂੰ ਦਿਖਾਈ ਦੇ ਰਹੀ ਹੈ ਵੀਡੀਓ 'ਚ। ਉਹਦੇ ਨਾਲ ਆ ਗਈ 3610, 99 ਮਾਡਲ, 1,30,000 ਰੁਪਈਆ ਡਿਮਾਂਡ ਹੈ। ਉਸਦੇ ਨਾਲ ਆ ਗਏ ਮਹਿੰਦਰਾ ਵਾਲਿਆਂ ਦਾ 235 ਏਅਰ ਫਲੋ, ਟਾਇਰ ਬਿਲਕੁਲ ਨਵੇਂ ਹੈ ਜੀ ਚਾਰੇ, ਮਾਰਕਾ ਟਰੈਕਟਰ ਦਾ ਕੋਈ ਲੱਗਿਆ ਨਹੀਂ ਹੋਇਆ ਜੀ। ਉਸ ਦੇ ਨਾਲ ਆ ਗਿਆ ਜੀ ਸਵਰਾਜ 855, 2011 ਮਾਡਲ, ਪੰਜਾਬ ਨੰਬਰ, 3 ਲੱਖ ਤੇ ਸੌਰੀ ਹਾਂ 3,80,000 ਰੁਪਈਆ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਹੈ ਜੀ। ਉਹਦੇ ਨਾਲ ਆ ਗਏ ਇੰਡੋ ਫਾਰਮ 3050, 2010 ਮਾਡਲ ਆ, 2,30,000 ਰੁਪਈਆ ਮਾਲਕ ਦੀ ਡਿਮਾਂਡ ਆ। ਬੈਕ ਸਾਈਡ ਦੇ ਟਾਇਰ ਘੱਸ ਪਿਆ, ਫਰੰਟ ਦੇ ਟਾਇਰ ਜੋ ਸਾਫ਼ ਹੈ ਜੀ। ਚਲੋ ਜੀ, ਉਸ ਦੇ ਨਾਲ ਹੋਰ ਵੀ ਟਰੈਕਟਰ ਤੁਹਾਨੂੰ ਦਿਖਾ ਰਹੇ ਹਾਂ।
ਇਹ ਜਦ ਇੱਕ ਗੱਲ ਆਪ ਦੇ ਖੜਾ ਹੋ।
2004 ਮਾਡਲ ਆ ਜੀ, 745। ਫਰੰਟ ਦੇ ਟਾਇਰ ਸਾਫ਼ ਆ, ਬੈਕ ਸਾਈਡ ਦੇ ਟਾਇਰ ਵੀ 55 60 ਪੈਸੇ ਹੈ ਜੀ। ਰੰਗ ਰੋਗਨ ਦਾ ਵੀ ਟਰੈਕਟਰ ਠੀਕ ਠਾਕ ਹੈ ਜੀ। ਉਹਦੇ ਨਾਲ ਆ ਗਿਆ ਸਟੈਂਡਰਡ 345 ਡਬਲ ਕਲੱਚ, 2006 ਮਾਡਲ ਆ, 1,85,000 ਰੁਪਈਆ ਡਿਮਾਂਡ ਹੈ ਜੀ। ਉਸ ਦੇ ਨਾਲ ਆ ਗਈ ਫਾਰਮ 60, ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਹੈ ਜੀ। 98 ਮਾਡਲ ਆ, ਪੰਜਾਬ ਨੰਬਰ, 1,60,000 ਰੁਪਈਆ ਡਿਮਾਂਡ ਹੈ ਜੀ। ਉਸ ਦੇ ਨਾਲ 265 ਆ ਗਏ ਜੀ, 93 ਮਾਡਲ, 1,48,000 ਰੁਪਈਆ ਡਿਮਾਂਡ ਹੈ ਜੀ। ਉਸ ਦੇ ਨਾਲ 744 ਆ ਗਿਆ ਜੀ, 2010 ਮਾਡਲ ਆ, 3,50,000 ਰੁਪਈਆ ਡਿਮਾਂਡ ਆ। ਰੰਗ ਰੋਗਨ ਦਾ ਟਰੈਕਟਰ ਸਾਫ਼ ਆ ਤੇ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਆ। ਬਾਈ ਦਾ ਮੋਬਾਈਲ ਨੰਬਰ 99885 21750 ਜੀ। ਉਸ ਦੇ ਨਾਲ ਆ ਗਏ 95 ਮਾਡਲ ਆਇਸ਼ਰ, 1,62,000 ਰੁਪਈਆ ਡਿਮਾਂਡ ਆ। ਟਾਇਰ ਬਿਲਕੁਲ ਸਾਫ਼ ਆ ਬੈਕ ਸਾਈਡ ਦੇ। ਉਹਦੇ ਨਾਲ ਆ ਸਵਰਾਜ 855, 97 ਮਾਡਲ ਆ ਜੀ, 2,30,000 ਰੁਪਈਆ ਮਾਲਕ ਦੀ ਡਿਮਾਂਡ ਆ। ਟਾਇਰ ਬਿਲਕੁਲ ਚਾਰੇ ਨਵੇਂ ਆ ਜੀ ਇਸ ਦੇ। ਉਸ ਦੇ ਨਾਲ ਆ ਗਿਆ ਜੀ 735, 94 ਮਾਡਲ, 1,06,000 ਰੁਪਈਆ ਡਿਮਾਂਡ ਹੈ ਜੀ। ਟਾਇਰ ਘਾਸੇ ਪਏ ਹੋਏ ਜੀ। ਉਸ ਦੇ ਨਾਲ ਆ ਗਿਆ ਜੀ 855, 2005 ਮਾਡਲ, 2,60,000 ਰੁਪਈਆ ਡਿਮਾਂਡ ਹੈ ਜੀ ਮਾਲਕਾਂ ਦੀ। ਉਸ ਦੇ ਨਾਲ ਆ ਗਿਆ ਸਵਰਾਜ 744, 2021 ਮਾਡਲ, ਬਿਲਕੁਲ ਉੱਚਾ ਮਾਡਲ ਹੈ ਜੀ। ਚਾਰੇ ਟਾਇਰ ਵੀ ਬਿਲਕੁਲ ਸਾਫ਼ ਆ। 6,05,000 ਰੁਪਈਆ ਮਾਲਕ ਦੀ ਡਿਮਾਂਡ ਆ। ਪਾਵਰ ਸਟੀਅਰਿੰਗ ਟਰੈਕਟਰ ਹੈ ਜੀ। ਉਸ ਦੇ ਨਾਲ ਆ ਗਿਆ ਜੀ ਫਾਰਮ 60 ਡਬਲ ਕਲੱਚ, 2000 ਮਾਡਲ, 235 ਡਿਮਾਂਡ ਹੈ ਜੀ। ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਹੈ ਜੀ ਬੈਕ ਸਾਈਡ ਦੇ। ਉਸ ਦੇ ਨਾਲ ਆ ਗਏ 744, 6 ਮਾਡਲ, 2,77,000 ਰੁਪਈਆ ਮਾਲਕ ਦੀ ਡਿਮਾਂਡ ਆ। ਇਹ ਹਰਿਆਣਾ ਨੰਬਰ ਟਰੈਕਟਰ ਹੈ ਜੀ। ਉਸ ਦੇ ਨਾਲ ਆ ਗਿਆ ਜੀ ਸੋਨਾਲੀਕਾ 750, 5 ਮਾਡਲ ਆ ਜੀ, 195 ਮਾਲਕਾਂ ਦੀ ਡਿਮਾਂਡ ਹੈ ਜੀ। ਉਸ ਦੇ ਨਾਲ ਆ ਗਿਆ ਜੀ ਹਰਿਆਣਾ ਨੰਬਰ ਆਇਸ਼ਰ, 175 ਮਾਲਕਾਂ ਦੀ ਡਿਮਾਂਡ ਆ, 2008 ਮਾਡਲ ਆ। ਚਾਰੇ ਟਾਇਰਾਂ ਦੀ ਕੰਡੀਸ਼ਨ ਸਾਫ਼ ਹੈ ਜੀ। ਉਸ ਦੇ ਨਾਲ ਆ ਗਏ 911, 97 ਮਾਡਲ, 2,20,000 ਰੁਪਈਆ ਡਿਮਾਂਡ ਹੈ ਜੀ। ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਹੈ ਜੀ। ਰੰਗ ਰੋਗਨ ਤੁਸੀਂ ਵੀਡੀਓ 'ਚ ਵੇਖ ਸਕਦੇ ਹੋ। ਉਹਦੇ ਨਾਲ ਆ ਗਏ 92 ਮਾਡਲ, 275, 1,35,000 ਰੁਪਈਆ ਡਿਮਾਂਡ ਹੈ ਜੀ।
ਰੰਗ ਰੋਗਨ ਦਾ ਟਰੈਕਟਰ ਜੋ ਵੀ ਤੁਸੀਂ ਦੇਖ ਸਕਦੇ ਹੋ। ਉਹਦੇ ਨਾਲ ਹੈ 3511, 91 ਮਾਡਲ, ਪੰਜਾਬ ਨੰਬਰ ਹੈ ਜੀ। ਰੰਗ ਰੋਗਨ ਜੋ ਵੀ ਹੈ ਤੁਸੀਂ ਦੇਖ ਸਕਦੇ ਹੋ। ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਪਈ ਹੈ। 1,33,000 ਰੁਪਈਆ ਮਾਲਕਾਂ ਦੀ ਡਿਮਾਂਡ ਹੈ ਜੀ। ਵੀਡੀਓ ਵੇਖਣ ਲਈ ਧੰਨਵਾਦ।